ਨਮਸਕਾਰ, ਤੁਸੀਂ ਦੇਖ ਰਹੇ ਹੋ Satiya Savera। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਲੰਧਰ ਦੇ ਵਿੱਚ ਹੁਣ ਜਿਹੜੇ ਆਨਲਾਈਨ ਚਲਾਨ ਸਟਾਰਟ ਹੋ ਗਏ ਹਨ 29 ਤਰੀਕ ਤੋਂ, ਇੱਕ ਟ੍ਰਾਇਲ ਲਿਆ ਗਿਆ, ਉਸ ਤੋਂ ਬਾਅਦ ਜਿਹੜੇ ਆਨਲਾਈਨ ਚਲਾਨ ਹੈ ਉਹ ਹਜੇ ਟੈਂਪਰੇਰੀ ਬੇਸ ਵਾਸਤੇ ਰੋਕੇ ਗਏ ਹਨ, ਕਿਉਂਕਿ ਇੱਕ ਦਿਨ ਦੇ ਵਿੱਚ ਹੀ ਜਿਹੜੇ ਚਲਾਨਾਂ ਦੀ ਸੰਖਿਆ ਸੀ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲੀ। ਹੁਣ ਸਾਡਾ ਜਿਹੜਾ ਮੁੱਦਾ ਹੈ ਉਹ ਇਸ ਤਰ੍ਹਾਂ ਨਾਲ ਅਸੀਂ ਸਮਝਣਾ ਚਾਹਾਂਗੇ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੋਇਆ ਕਿ ਜਦ ਵੀ ਤੁਸੀਂ ਕਿਸੇ ਟ੍ਰੈਫਿਕ ਵਾਲੀ ਜਗ੍ਹਾ ਤੇ ਖੜੇ ਹੁੰਦੇ ਹੋ ਤਾਂ ਸਾਨੂੰ ਜਿਹੜੇ ਐਮਰਜੈਂਸੀ ਵਾਲੇ ਵਾਹਨ ਹੁੰਦੇ ਆ, ਜਿਵੇਂ ਪੁਲਿਸ ਨੂੰ ਰਸਤਾ ਦੇਣਾ ਹੁੰਦਾ, ਐਂਬੂਲੈਂਸ ਨੂੰ ਰਸਤਾ ਦੇਣਾ ਹੁੰਦਾ, ਜਦ ਈ ਚਲਾਨ ਸਟਾਰਟ ਹੋ ਜਾਏਗਾ, ਜਿਹਦੇ ਵਿੱਚ ਕਿ ਅਸੀਂ ਕੈਮਰੇ ਦੇ ਥਰੂ ਚਲਾਨ ਹੋਏਗਾ ਤੇ ਉਹਨੂੰ ਸਾਨੂੰ ਪੇ ਕਰਨਾ ਪਏਗਾ, ਤੇ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਜਿਹੜੇ ਐਮਰਜੈਂਸੀ ਵਾਹਨ ਆ ਉਹਨਾਂ ਦੀ ਪ੍ਰਕਿਰਿਆ ਆ ਉਹ ਕਿਸ ਤਰ੍ਹਾਂ ਨਾਲ ਹੋਏਗੀ। ਮੈਂ ਦਿਖਾਉਣਾ ਚਾਹੂੰਗਾ ਕਿ ਹਜੇ ਦੇਖੋ ਤੁਹਾਨੂੰ ਹਰ ਇੱਕ ਪਾਸੇ ਜਿਹੜਾ ਹੈ ਸੜਕਾਂ ਤੇ ਉਹ ਜੈਬਰਾ ਲਾਈਨਸ ਵੀ ਦੇਖਣ ਨੂੰ ਮਿਲਣਗੀਆਂ। ਹਜੇ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਬਕਾਇਦਾ ਕਿ ਜੈਬਰਾ ਲਾਈਨ ਪਿੱਛੇ ਬਣੇ ਹੋਏ ਆ, ਉਹਦੇ ਬਾਵਜੂਦ ਵੀ ਜਿਹੜੇ ਇਹ ਕੁਝ ਕੁ ਬੰਦੇ ਹਨ ਜਿਹੜੇ ਜੈਬਰਾ ਲਾਈਨ ਦੇ ਉੱਪਰ ਹਨ ਤੇ ਕਈ ਜਿਹੜੇ ਬੰਦੇ ਜੈਬਰਾ ਲਾਈਨ ਕ੍ਰਾਸ ਕਰਕੇ ਅੱਗੇ ਵੀ ਆ ਗਏ ਹਨ। ਸੋ ਇੱਥੇ ਕਿਤੇ ਨਾ ਕਿਤੇ ਅਸੀਂ ਗੱਲ ਕਰਾਂਗੇ ਕਿ ਲੋਕਾਂ ਦੇ ਅੰਦਰ ਹਜੇ ਵੀ ਅਵੇਅਰਨੈਸ ਜਿਹੜੀ ਹੈ ਉਹ ਨਹੀਂ ਹੈ। ਇਦਾਂ ਹੀ ਇੱਕ ਬਾਈਕ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਇਹ ਬਾਈਕ ਦੇ ਜਿਹੜੇ ਰਾਹਗੀਰ ਨੇ ਇਹ ਜੈਬਰਾ ਕ੍ਰਾਸਿੰਗ ਦੇ ਉੱਪਰ ਹੀ ਆ। ਨਮਸਕਾਰ ਸਰ, ਤੁਹਾਡਾ ਨਾਮ ਕੀ ਹੈ?
ਨਰੇਸ਼।
ਹਾਂਜੀ?
ਨਰੇਸ਼।
ਨਾਮ? ਭਾਜੀ, ਤੁਹਾਨੂੰ ਈ ਚਲਾਨ ਬਾਰੇ ਪਤਾ ਕਿ ਜਲੰਧਰ ਦੇ ਵਿੱਚ ਈ ਚਲਾਨ ਸਟਾਰਟ ਹੋ ਗਏ ਹਨ?
ਅੱਛਾ, ਇਹ ਕਿੱਥੋਂ?
ਹਾਂਜੀ?
ਇਹ ਪਿੱਛੇ ਰੱਖਣਾ ਹੈ?
ਤੁਹਾਨੂੰ ਲਾਇਸੈਂਸ ਤੁਹਾਡਾ ਬਣਿਆ ਹੋਇਆ?
ਆਹੋ।
ਤੇ ਲਾਇਸੈਂਸ ਜਦ ਬਣਿਆ ਹੋਇਆ ਤੇ ਤੁਹਾਨੂੰ ਕੁਝ ਟ੍ਰੈਫਿਕ ਦੇ ਰੂਲ ਵੀ ਦੱਸੇ ਹੋਣੇ?
ਆਹੋ।
ਤੁਹਾਨੂੰ ਪਤਾ ਸਰ ਇਸ ਲਾਈਨਾਂ ਦਾ ਮਤਲਬ ਕੀ ਹੈ?
ਇਹ ਤੇ ਹੁਣ ਪਤਾ ਲੱਗ ਗਿਆ ਨਾ।
ਸਰ, ਇਹ ਜੈਬਰਾ ਕ੍ਰਾਸਿੰਗ ਕਹਿੰਦੇ, ਇਹ ਪੈਦਲ ਜਿਹੜੇ ਰਾਹਗੀਰ ਆ ਉਹਨਾਂ ਨੂੰ ਕ੍ਰਾਸ ਕਰਨ ਵਾਸਤੇ ਹੁੰਦਾ, ਤੇ ਜੇ ਤੁਸੀਂ ਗੱਡੀ ਤੇ ਹੋ ਜਾਂ ਮੋਟਰਸਾਈਕਲ ਤੇ ਹੋ ਤੇ ਆਪਣੇ ਵਾਹਨ ਨੂੰ ਤੁਸੀਂ ਇਸ ਲਾਈਨ ਤੋਂ ਪਿੱਛੇ ਰੋਕਣਾ ਹੁੰਦਾ। ਠੀਕ ਹੈ। ਸੋ ਤੁਸੀਂ ਦੇਖਿਆ ਕਿ ਇਹ ਜਲੰਧਰ ਦੇ ਹਾਲਾਤ ਹਨ। ਤੁਸੀਂ ਇੱਥੇ ਅਣਗਿਣਤ ਲੋਕ ਦੇਖੋਗੇ ਜਿਨ੍ਹਾਂ ਦੇ ਕੋਲ ਡਰਾਈਵਰੀ ਲਾਇਸੈਂਸ ਵੀ ਬਣੇ ਹੋਏ ਹਨ ਤੇ ਉਹ ਕਾਫੀ ਸਮੇਂ ਤੋਂ ਗੱਡੀਆਂ ਵੀ ਚਲਾ ਰਹੇ ਹਨ। ਉਹਦੇ ਬਾਵਜੂਦ ਵੀ ਜੇ ਗੱਲ ਕਰੀਏ ਲੋਕਾਂ ਦੇ ਅੰਦਰ ਜੈਬਰਾ ਕ੍ਰਾਸਿੰਗ ਨੂੰ ਲੈ ਕੇ ਅਵੇਅਰਨੈਸ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹਜੇ ਦੇਖੋ, ਪਹਿਲੇ ਤਾਂ ਹਾਲਾਤ ਕਾਫੀ ਜ਼ਿਆਦਾ ਖਰਾਬ ਸਨ, ਪਰ ਹੁਣ ਕਿਤੇ ਨਾ ਕਿਤੇ ਲੋਕੀ ਰੁਕ ਵੀ ਰਹੇ ਹਨ।
ਹਾਲਾਂਕਿ ਹਜੇ ਵੀ ਜਿਹੜੇ ਰਾਹਗੀਰ ਆ, ਉਹਨਾਂ ਦਾ ਜਿਹੜਾ ਧਿਆਨ ਆ, ਉਹ ਜੈਬਰਾ ਕ੍ਰਾਸਿੰਗ ਵਾਲੀ ਸਾਈਡ ਨਹੀਂ ਹੁੰਦਾ। ਜਿੱਦਾਂ ਅਸੀਂ ਇਸ ਪਾਸੇ ਦਿਖਾਇਆ, ਉਹ ਤੁਸੀਂ ਪਰਲੀ ਸਾਈਡ ਵੀ ਦੇਖ ਸਕਦੇ ਹੋ, ਇੱਕ ਐਕਟਿਵਾ ਸਵਾਰ ਜਿਹੜਾ ਪਰਸਨ ਹੈ, ਉਹ ਆਪਣੀ ਐਕਟਿਵਾ ਜੈਬਰਾ ਕ੍ਰਾਸਿੰਗ ਦੇ ਅੱਗੇ ਲਾ ਕੇ ਖੜਾ ਹੈ, ਜਦ ਕਿ ਉਹਦੀ ਜਿਹੜੀ ਗੱਡੀ ਹੈ ਉਹ ਪਿਛਾਂਹ ਹੋਣੀ ਚਾਹੀਦੀ ਹੈ। ਹੁਣ ਈ ਚਲਾਨ ਦਾ ਮਤਲਬ ਆ, ਜਿਹੜੇ ਆਨਲਾਈਨ ਚਲਾਨ ਦਾ ਮਤਲਬ ਆ ਕਿ ਜਿਹੜੇ ਇਹ ਆਪਣੀ ਗੱਡੀਆਂ ਜੈਬਰਾ ਕ੍ਰਾਸਿੰਗ ਦੇ ਅੱਗੇ ਲਾ ਰਹੇ ਹਨ, ਉਹਨਾਂ ਨੂੰ ਆਟੋਮੈਟਿਕਲੀ ਜਿਹੜਾ ਚਲਾਨ ਹੈ ਉਹ ਮਿਲ ਜਾਏਗਾ। ਤੁਹਾਨੂੰ ਅਸੀਂ ਦੂਸਰੀ ਸਾਈਡ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜਿੰਨੀਆਂ ਵੀ ਗੱਡੀਆਂ ਤੁਸੀਂ ਦੇਖ ਰਹੇ ਹੋ, ਇਹ ਜੈਬਰਾ ਲਾਈਨ ਦੇ ਉੱਪਰ ਖੜੀਆਂ ਹਨ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਉਸ ਤੋਂ ਅੱਗੇ ਖੜੀਆਂ ਹਨ। ਤੇ ਅਵੇਅਰਨੈਸ ਦੀ ਕਿਤੇ ਨਾ ਕਿਤੇ ਅਸੀਂ ਕਵਾਂਗੇ ਕਿ ਘਾਟ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਜੇ ਵੀ ਜਿਹੜੇ ਜਲੰਧਰ ਦੇ ਵਾਸੀ ਹਨ, ਉਹਨਾਂ ਦੇ ਵਿੱਚ ਇਸ ਦੇ ਰਿਲੇਟਡ ਅਵੇਅਰਨੈਸ ਨਹੀਂ ਹੈਗੇ। ਸਾਹਮਣੇ ਅਸੀਂ ਭਾਈ ਸਾਹਿਬ ਦੀ ਤੁਸੀਂ ਦੇਖ ਸਕਦੇ ਐਕਟਿਵਾ ਇਹ ਅੱਗੇ ਲਾ ਕੇ ਖੜੇ ਹਨ, ਜਦ ਕਿ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਦ ਈ ਚਲਾਨ ਸਟਾਰਟ ਹੋਏਗਾ ਤੇ ਇਹਨਾਂ ਦਾ ਚਲਾਨ ਹੋ ਸਕਦਾ। ਨਮਸਕਾਰ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਕੀ ਹੈ?
ਮੇਰਾ ਨਾਂ ਹੈਰੀ।
ਭਾਜੀ, ਈ ਚਲਾਨ ਸਟਾਰਟ ਹੋ ਗਏ ਹਨ, ਉਹਦੇ ਵਿੱਚ ਤੁਸੀਂ ਆਪਣੀ ਜਿਹੜੀ ਗੱਡੀ ਹੈ ਉਹ ਜੈਬਰਾ ਕ੍ਰਾਸਿੰਗ ਦੇ ਅੱਗੇ ਲਾ ਰਹੇ ਹੋ ਤੇ ਇਸ ਤੇ ਚਲਾਨ ਆ। ਤੁਸੀਂ ਦੇਖ ਸਕਦੇ ਕਿ ਇਹ ਉਹ ਬੰਦੇ ਹਨ ਜਿਹੜੇ ਹੈਲਮਟ ਵੀ ਪਾ ਰਹੇ ਹਨ, ਇਹ ਰੂਲ ਵੀ ਫੋਲੋ ਕਰ ਰਹੇ ਹਨ, ਉਸ ਦੇ ਬਾਅਦ ਵੀ ਇਹ ਇੱਕ ਬਹੁਤ ਵੱਡਾ, ਜਿਹਨੂੰ ਆਪਾਂ ਕਵਾਂਗੇ ਕੁਐਸਚਨ ਮਾਰਕ ਹੈ ਕਿ ਲੋਕਾਂ ਦੇ ਲਾਇਸੈਂਸ ਬਣ ਕਿਸ ਹਿਸਾਬ ਨਾਲ ਰਹੇ ਹਨ, ਜਦ ਕਿ ਇਹਨਾਂ ਨੂੰ ਨਿੱਕੀਆਂ ਮੋਟੀਆਂ ਗੱਲਾਂ ਬਾਰੇ ਵੀ ਨੌਲੇਜ ਨਹੀਂ ਹਨ। ਇੱਥੇ ਹੁਣ ਸਾਡੇ ਪੰਜਾਬ ਪੁਲਿਸ ਦੇ ਟ੍ਰੈਫਿਕ ਮੁਲਾਜ਼ਮ ਖੜੇ ਹਨ, ਇਹਨਾਂ ਨਾਲ ਅਸੀਂ ਗੱਲਬਾਤ ਕਰਨਾ ਚਾਹਾਂਗੇ। ਦੇਖੋ, ਇੱਕ ਗੱਡੀ ਵੀ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਜੈਬਰਾ ਲਾਈਨ ਦੇ ਅੱਗੇ ਖੜੀ ਹੈ, ਜਦ ਕਿ ਹੁਣ ਇਹ ਪਿੱਛੇ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਸੀਂ ਗੱਲਬਾਤ ਕਰਨ ਦੀ ਇਹਨਾਂ ਤੋਂ ਕੋਸ਼ਿਸ਼ ਕਰਾਂਗੇ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਜਿਵੇਂ ਜਲੰਧਰ ਦੇ ਵਿੱਚ ਈ ਚਲਾਨ ਸਟਾਰਟ ਹੋ ਗਏ ਹਨ ਤੇ ਜੇ ਤੁਸੀਂ ਗੱਡੀ ਆਪਣੀ ਜੈਬਰਾ ਲਾਈਨ ਦੇ ਅੱਗੇ ਪਾਰਕ ਕਰ ਰਹੇ ਹੋ ਤੇ ਉਹਦੇ ਤੇ ਈ ਚਲਾਨ ਦੇ ਜ਼ਰੀਏ ਤੁਹਾਡੇ ਚਲਾਨ ਆ ਜਾਏਗਾ, ਇਸ ਚੀਜ਼ ਦੀ ਨੌਲੇਜ ਹੈਗੀ ਤੁਹਾਨੂੰ?
ਸਰ, ਨਹੀਂ।
ਹੁਣ ਜਿਹੜੀ ਤੁਹਾਡੀ ਗੱਡੀ ਹੈ ਉਹ ਜੈਬਰਾ ਕ੍ਰਾਸਿੰਗ ਜਿਹੜੀ ਲਾਈਨ ਆ ਉਹਦੇ ਅੱਗੇ ਹੈ, ਤੁਸੀਂ ਦੇਖ ਪਾ ਰਹੇ ਹੋ ਜਿਹੜੀ ਵਾਈਟ ਕਲਰ ਦੀ ਲਾਈਨ ਹੁੰਦੀ ਹੈ। ਤੇ ਇਹ ਜਦ ਤੁਸੀਂ ਸਰ ਲਾਇਸੈਂਸ ਆਪਣਾ ਬਣਵਾਉਂਦੇ ਹੋ, ਫੇਰ ਵੀ ਇਹਨਾਂ ਚੀਜ਼ਾਂ ਨੂੰ, ਟ੍ਰੈਫਿਕ ਦੇ ਰੂਲ ਨੂੰ ਸਮਝਾਇਆ ਜਾਂਦਾ, ਤੁਹਾਨੂੰ ਇਸ ਚੀਜ਼ ਦੀ ਨੌਲੇਜ ਸੀਗੀ?
ਨਹੀਂ ਜੀ, ਉਸ ਟਾਈਮ ਨਹੀਂ ਸੀ।
ਚਲੋ ਸਰ, ਹੁਣ 29 ਤਰੀਕ ਤੋਂ ਸਾਡੇ ਈ ਚਲਾਨ ਸਟਾਰਟ ਹੋਏ ਹਨ ਤੇ ਪਲੀਜ਼ ਟ੍ਰੈਫਿਕ ਦੇ ਰੂਲ ਨੂੰ ਫੋਲੋ ਕਰੋ। ਜਿੱਦਾਂ ਤੁਸੀਂ ਸੀਟ ਬੈਲਟ ਲਾਇਆ, ਉਦਾਂ ਹੀ ਗੱਡੀਆਂ ਤੇ ਜੋ position. Thank you sir. ਸੋ ਤੁਸੀਂ ਦੇਖ ਸਕਦੇ ਕਿ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਵੇਅਰਨੈਸ ਲੋਕਾਂ ਦੇ ਵਿੱਚ ਕਰਨੀ ਬਹੁਤ ਜ਼ਰੂਰੀ ਹੈ। ਤੇ ਮੈਂ ਜਿਹੜੇ ਸਾਡੇ ਹਾਈ ਅਥਾਰਟੀ ਦੇ ਆਫੀਸਰ ਬੈਠੇ ਹੋਏ ਆ ਟ੍ਰੈਫਿਕ ਵਾਲੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਇਹ ਚੀਜ਼ ਜ਼ਰੂਰ ਕਵਾਂਗੇ ਕਿ ਪਹਿਲਾਂ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਇਹਨਾਂ ਚੀਜ਼ਾਂ ਬਾਰੇ। ਟ੍ਰੈਫਿਕ ਦੇ ਸਾਡੇ ਮੁਲਾਜ਼ਮ ਹਾਜ਼ਰ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਹੁਣ ਦੇ ਸਿਚੁਏਸ਼ਨ ਆ ਪਹਿਲੇ ਨਾਲੋਂ ਚੇਂਜ ਹੋਏ ਆ। ਨਮਸਕਾਰ ਸਰ। ਸਰ, ਆਪਣਾ ਨਾਮ ਕੀ ਹੈ?
ਮੋਹਨ ਸਿੰਘ, ASI Mohan Singh.
ਤੇ ਸਰ, ਪਹਿਲੇ ਨਾਲੋਂ ਹੁਣ ਜਦੋਂ ਈ ਚਲਾਨ ਸਟਾਰਟ ਹੋਏ ਆ, ਕਿੰਨਾ ਕੁ ਫਰਕ ਹੋਇਆ ਟ੍ਰੈਫਿਕ 'ਚ? ਲੋਕੀ ਹੁਣ ਫੋਲੋ ਕਰ ਰਹੇ ਰੂਲ?
ਲੋਕਾਂ 'ਚ ਕਾਫੀ ਜਾਗਰੂਕਤਾ ਆਈ ਆ। ਲੋਕਾਂ ਨੂੰ ਪਤਾ ਲੱਗ ਗਿਆ ਬਈ ਚਲਾਨ ਜਿਹੜੇ ਅੱਗੇ ਅੱਗੇ ਤਾਂ ਕਹਿ ਸੁਣ ਕੇ ਨਿਕਲ ਜਾਂਦੇ ਸੀ, ਹੁਣ ਜਿਹੜੇ ਕੈਮਰੇ ਥਰੂ ਚਲਾਨ ਸ਼ੁਰੂ ਹੋਏ ਆ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪਿਆ। ਪਰ ਰੂਲ ਤੋੜਦੇ ਨਹੀਂ, ਘੱਟ ਤੋੜਦੇ ਆ। ਜਿਹਨੂੰ ਨਹੀਂ ਪਤਾ ਉਹੀ ਤੋੜੂਗਾ, ਜਿਹਨੂੰ ਪਤਾ ਆ ਉਹ ਨਹੀਂ ਇਸ ਚੀਜ਼ ਨੂੰ ਤੋੜੂਗਾ।
ਸਰ, ਹਜੇ ਵੀ ਜਦ ਅਸੀਂ ਜਦੋਂ ਦੇ ਸ਼ੂਟ ਕਰ ਰਹੇ, ਬਹੁਤ ਸਾਰੀਆਂ ਗੱਡੀਆਂ ਅਸੀਂ ਦੇਖੀਆਂ ਕਿ ਜੈਬਰਾ ਲਾਈਨ ਦੇ ਉਹ ਬਾਹਰ ਹਨ। ਜਿਵੇਂ ਤੁਸੀਂ ਉਹ ਅਸੀਂ ਉਸ ਗੱਡੀ ਸਵਾਰ ਨਾਲ ਵੀ ਗੱਲ ਕਰੀ।
ਪਤਾ ਨਹੀਂ, ਇਹਨਾਂ ਨੂੰ ਜਿੰਨਾ ਚਿਰ ਜਾਗਰੂਕ ਨਹੀਂ ਕਰਦੇ ਨਾ, ਓਨਾ ਚਿਰ ਨਹੀਂ ਪਤਾ ਲੱਗਣਾ। ਤੇ ਪਹਿਲੇ ਵਾਲਾ ਕੰਮ ਕੁਝ ਮੰਨ ਲਓ 50 ਤੋਂ 60% ਲੋਕਾਂ ਨੂੰ ਪਤਾ ਲੱਗ ਗਿਆ, 40% ਵਿੱਚ ਹੈਗੇ ਆ ਜਿਨ੍ਹਾਂ ਨੂੰ ਨਹੀਂ ਅਜੇ ਪਤਾ। ਠੀਕ ਹੈ ਜੀ, ਉਹੀ ਕਰਦੇ ਆ। ਬਾਕੀ ਜਿਹਨੂੰ ਪਤਾ ਉਹ ਦੇਖੋ ਪਿੱਛੇ ਆਪਣੇ ਆਪ ਖੜ ਗਏ ਉਹ। ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਅਸੀਂ ਦੱਸਦੇ ਆ ਵੀ ਨਹੀਂ ਵੀ ਜਿਹੜੀ ਪਿੱਛੇ ਜੈਬਰਾ ਦੇ ਨਾਲ ਦੋ ਲਾਈਨਾਂ ਲੱਗੀਆਂ ਆ, ਉਹ ਤੋਂ ਗੱਡੀ ਅੱਗੇ ਨਹੀਂ ਲਿਆਉਣੀ, ਉਹ ਤੋਂ ਅੱਗੇ ਆਊਗੀ ਚਲਾਨ ਆਊਗਾ।
ਸੋ ਤੁਸੀਂ ਦੇਖ ਸਕਦੇ ਕਿ ਸਰ ਵੀ ਆਪਣੀ ਡਿਊਟੀ ਪ੍ਰੋਪਰ ਕਰ ਰਹੇ ਆ, ਹਾਲਾਂਕਿ ਗਰਮੀ ਹੈ, ਤੇ ਲੋਕਾਂ ਨੂੰ ਇਹ ਅਵੇਅਰ ਵੀ ਕਰ ਰਹੇ ਤੇ ਕਿਤੇ ਨਾ ਕਿਤੇ ਸਰ ਇਸ ਚੀਜ਼ ਦੇ ਉੱਪਰ ਵੀ ਫੋਕਸ ਕਰ ਰਹੇ ਹਨ ਕਿ ਲੋਕਾਂ ਨੂੰ ਹਜੇ ਜਾਗਰੂਕ ਹੋਣ ਦੀ ਜ਼ਰੂਰੀ ਹੈ। ਸਰ, ਆਪਣੇ ਵੱਲੋਂ ਹੋਰ ਤੁਸੀਂ ਕਿਹੜੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰਨਾ ਚਾਹੋਗੇ? ਕਿੱਦਾਂ ਤੁਸੀਂ ਸਮਝਾਉਣਾ ਚਾਹੋਗੇ ਕਿ ਲੋਕਾਂ ਦੇ ਚਲਾਨ ਨਾ ਹੋਣ?
ਇਹ ਸਮਝਾਉਂਦੇ ਆ ਭਾਈ ਦੇਖੋ, ਸੀਟ ਬੈਲਟ ਲਾਉਣੀ ਜ਼ਰੂਰੀ ਆ। ਜੇ ਤੁਸੀਂ ਬਾਈਕ ਤੇ ਆ ਤਾਂ ਹੈਲਮਟ ਪਾਉਣਾ ਜ਼ਰੂਰੀ ਆ। ਇੱਕ ਤਾਂ ਤੁਹਾਡੀ ਸੇਫਟੀ ਆ ਤੇ ਇੱਕ ਉਹ ਆਪੇ ਹੀ ਤੁਹਾਡਾ ਚਲਾਨ ਨਾ ਹੋਊਗਾ। ਠੀਕ ਹੈ ਜੀ, ਚਲਾਨ ਦੀ ਜ਼ਿਆਦਾ ਇਹਨਾਂ ਚੀਜ਼ਾਂ ਦੇ ਚਲਾਨ ਹੁੰਦਾ। ਸੇਫਟੀ ਬੈਲਟ ਹੋ ਗਈ, ਹੈਲਮਟ ਹੋ ਗਿਆ, ਰੈੱਡ ਲਾਈਟ ਹੋ ਗਈ। ਰੈੱਡ ਲਾਈਟ ਤੋਂ ਚਲੋ ਹੁਣ ਕੰਟਰੋਲ ਥੋੜਾ ਹੋ ਗਿਆ, ਪਰ ਅਜੇ ਵੀ ਜਦ ਤੱਕ ਸੀਟ ਬੈਲਟਾਂ ਤੇ ਹੈਲਮਟ ਨਹੀਂ ਪਾਉਂਦੇ ਤੇ ਚਲਾਨ ਹੋਣੇ ਹੀ ਹੋਣੇ ਆ। ਆਹ ਦੇਖੋ ਹੁਣੇ ਅੱਗੇ ਆ ਗਿਆ ਆ।
ਸਰ, ਜਿਵੇਂ
ਉੱਥੇ ਪਿੱਛੇ ਲੈ ਜਾਓ, ਜੈਬਰਾ ਕ੍ਰਾਸਿੰਗ ਤੋਂ ਪਿੱਛੇ ਰੱਖੋ ਜਿਹੜੀਆਂ ਦੋ ਲਾਈਨਾਂ ਲੱਗੀਆਂ। ਭਾਜੀ, ਗ੍ਰੀਨ ਨਹੀਂ, ਪਹਿਲਾਂ ਯੈਲੋ ਹੁੰਦੀ ਆ, 3 ਸੈਕਿੰਡ ਦੀ ਯੈਲੋ ਲਾਈਟ ਤੋਂ ਬਾਅਦ ਰੈੱਡ ਲਾਈਟ ਹੁੰਦੀ ਆ। ਤੁਸੀਂ ਯੈਲੋ ਫੋਲੋ ਨਹੀਂ ਕੀਤੀ। ਮੈਂ ਕਿਹਾ ਜੀ ਤੁਸੀਂ ਉਧਰੋਂ ਆ ਕੇ ਦੇਖ ਲਓ, ਇੱਕ ਸੈਕਿੰਡ ਦੀ ਗੱਡੀ ਉੱਥੇ ਇੱਥੇ ਆ ਜਾਂਦੀ ਆ।
ਭਾਜੀ, ਤੁਸੀਂ ਇਸ ਚੀਜ਼ ਨੂੰ ਲੈ ਕੇ ਅਵੇਅਰ ਹੋ ਹੁਣ ਈ ਚਲਾਨ ਨੂੰ ਲੈ ਕੇ?
ਨਹੀਂ ਨਹੀਂ, ਹਾਂ, ਉਹ ਤਾਂ ਪਤਾ ਪਤਾ
ਉੱਥੋਂ ਲਾਈਨ ਦੇ ਪਿੱਛੇ ਰੱਖਿਆ ਕਰੋ। ਇਸੇ ਕਰਕੇ ਭਾਈ।
ਸੋ ਤੁਸੀਂ ਦੇਖਿਆ ਲਾਈਵ ਕਿ ਹੁਣ ਲੋਕੀ ਵੀ ਅਵੇਅਰ ਹੋ ਰਹੇ ਹਨ ਤੇ ਸਰ ਵੀ ਇੱਥੇ ਹਾਰਡ ਵਰਕ ਕਰ ਰਹੇ ਆ ਲੋਕਾਂ ਨੂੰ ਅਵੇਅਰ ਕਰਨ ਦੇ ਵਿੱਚ। ਦੇਖੋ, ਪੰਜਾਬ ਪੁਲਿਸ ਵਾਸਤੇ ਵੀ ਅਸੀਂ ਮੰਨਦੇ ਆ ਕਿ ਇਹ ਇੱਕ ਵੱਡਾ ਟਾਸਕ ਹੋਏਗਾ ਲੋਕਾਂ ਨੂੰ ਸਮਝਾਉਣਾ, ਕਿਉਂਕਿ ਕਾਫੀ ਸਾਰੇ ਲੋਕ ਹਨ ਜਿਨ੍ਹਾਂ ਨੂੰ ਟ੍ਰੈਫਿਕ ਰੂਲਾਂ ਦੀ ਨੌਲੇਜ ਨਹੀਂ ਹੈਗੀ, ਪਰ ਕਾਫੀ ਸਮੇਂ ਤੋਂ ਉਹ ਗੱਡੀਆਂ ਚਲਾ ਰਹੇ ਹਨ। ਤੇ ਕਿਤੇ ਨਾ ਕਿਤੇ ਇਹ ਜਿਹੜਾ ਇੱਕ ਸਵਾਲੀਆ ਨਿਸ਼ਾਨ ਹੈ ਕਿ ਲੋਕਾਂ ਦੇ ਲਾਇਸੈਂਸ ਕਿਸ ਤਰ੍ਹਾਂ ਇਸ਼ੂ ਹੋ ਰਹੇ ਜਦ ਉਹਨਾਂ ਨੂੰ ਟ੍ਰੈਫਿਕ ਦੀ ਨੌਲੇਜ ਨਹੀਂ ਹੈਗੀ। ਠੀਕ ਹੈ, ਇਹਦੇ ਵਿੱਚ ਅਸੀਂ ਜੋ ਵੀ ਇੱਥੇ ਕਵਰੇਜ ਕਰੀ ਆ, ਇਹਦੇ ਵਿੱਚ ਮੈਕਸਿਮਮ ਦੇਖੋ ਜਿੱਧਰਲੇ ਪਾਸੇ ਸਾਡੇ ਮੁਲਾਜ਼ਮ ਖੜੇ ਹਨ ਉਧਰਲੇ ਪਾਸੇ ਤਾਂ ਰੂਲ ਪ੍ਰੋਪਰ ਫੋਲੋ ਹੋ ਰਿਹਾ, ਪਰ ਜੇ ਉਹਦੇ ਦੂਸਰੀ ਸਾਈਡ ਗੱਲ ਕਰੀਏ ਤੇ ਉੱਥੇ ਜੇ ਤੁਸੀਂ ਦੇਖੋਗੇ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉੱਥੇ ਦਿਖਾਉਣ, ਤੇ ਕਿਤੇ ਨਾ ਕਿਤੇ ਜਿਹੜਾ ਹਾਲਾਤ ਹੈ ਉਹ ਪਹਿਲੇ ਵਾਲਾ ਹੀ ਦੇਖਣ ਨੂੰ ਮਿਲ ਰਿਹਾ। ਅਸੀਂ ਸਰ ਨਾਲ ਗੱਲਬਾਤ ਕਰਕੇ ਹੋਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਇਹ ਸਮਝਾ ਵੀ ਰਹੇ ਹਨ ਨਾਲ ਦੀ ਨਾਲ ਤੇ ਜਿਹੜੇ ਹੁਣ ਚਲੋ ਈ ਚਲਾਨ ਸਟਾਰਟ ਹੋ ਗਏ ਹਨ, ਉਹਦੇ ਬਾਅਦ ਕਿਆ ਫਿਜ਼ੀਕਲੀ ਵੀ ਚਲਾਨ ਕੀਤਾ ਜਾ ਰਿਹਾ ਹੈ, ਗੱਡੀਆਂ ਨੂੰ ਰੋਕਿਆ ਜਾ ਰਿਹਾ, ਆਫਲਾਈਨ ਚਲਾਨ ਵੀ ਕੀਤੇ ਜਾ ਰਹੇ ਜਾਂ ਨਹੀਂ ਕੀਤੇ ਜਾ ਰਹੇ? ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਜਿਵੇਂ ਤੁਸੀਂ ਇੱਥੇ ਖੜੇ ਹੋ ਤੇ ਤੁਸੀਂ ਟ੍ਰੈਫਿਕ ਨੂੰ ਪੂਰਾ ਕੰਟਰੋਲ ਕੀਤਾ ਹੋਇਆ, ਤੁਸੀਂ ਅਵੇਅਰ ਵੀ ਕਰ ਰਹੇ ਹੋ ਲੋਕਾਂ ਨੂੰ।
ਬਿਲਕੁਲ, ਅਸੀਂ ਸਿੱਖਿਆ ਵੀ ਦੇਣ ਡਏ ਆ ਕਿ ਜੈਬਰਾ ਲਾਈਟ ਕ੍ਰਾਸ ਨਹੀਂ ਕਰਨੀ, ਨਹੀਂ ਤਾਂ ਤੁਹਾਡੇ ਚਲਾਨ ਆਨਲਾਈਨ ਘਰ ਪਹੁੰਚ ਜਾਏਗਾ।
ਤੇ ਸਰ, ਹੁਣ ਮਤਲਬ ਜਿੱਦਾਂ ਈ ਚਲਾਨ ਤਾਂ ਸਟਾਰਟ ਹੋ ਹੀ ਗਿਆ, ਉਹਦੇ ਨਾਲ ਹੁਣ ਅਸੀਂ ਆਫਲਾਈਨ ਵੀ ਚਲਾਨ ਕਰ ਰਹੇ ਹਾਂ, ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਲੋਕਾਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਆ।
ਅਸੀਂ ਸਿੱਖਿਆ ਦੇਣ ਡਏ ਆ ਜੀ, ਜਿਨ੍ਹਾਂ ਨੂੰ ਰੈੱਡ ਕ੍ਰਾਸ ਕਰਦੇ ਆ, ਜੈਬਰਾ ਲਾਈਟ ਕ੍ਰਾਸ ਕਰਦੇ ਆ, ਉਹਨਾਂ ਨੂੰ ਸਿੱਖਿਆ ਦੇਣ ਡਏ ਵੀ ਇਹ ਗਲਤੀ ਨਾ ਕਰੋ, ਨਹੀਂ ਤਾਂ ਤੁਹਾਡੇ ਚਲਾਨ ਹੋ ਜਾਇਆ ਕਰਨਗੇ ਆਨਲਾਈਨ। ਹਾਂਜੀ।
ਸੋ ਹੁਣ ਸਰ, ਮਤਲਬ ਕਿ ਪਹਿਲੇ ਦੇ ਕੰਪੈਰੀਜ਼ਨ, ਜਿੱਦਾਂ ਕਿ ਪਹਿਲੇ ਨੰਬਰ ਸੀਗਾ, ਉਹਦੇ ਕੰਪੈਰੀਜ਼ਨ ਹੁਣ ਕਿੰਨੇ ਕੁ ਲੋਕ ਰੂਲ ਨੂੰ ਇੱਥੇ ਫੋਲੋ ਕਰ ਰਹੇ ਹਨ?
ਸਮਝਿਆ ਨਹੀਂ, ਦੁਬਾਰਾ ਬੋਲਿਓ।
ਮਤਲਬ ਪਹਿਲੇ ਤਾਂ ਸਰ ਅਸੀਂ ਦੇਖਦੇ ਸੀਗੇ ਕਿ ਲੋਕੀ ਹੈਲਮਟ ਨਹੀਂ ਸੀ ਪਾਉਂਦੇ ਜਾਂ ਲੋਕੀ ਆਪਣੀਆਂ ਗੱਡੀਆਂ ਅੱਗੇ ਨੂੰ ਭਜਾ ਲੈਂਦੇ ਸੀਗੇ, ਹੈਨਾ? ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਹੁਣ ਕਿੰਨਾ ਕੁ ਅਵੇਅਰ ਹੋਏ ਆ ਲੋਕ?
ਕਾਫੀ ਲੋਕ ਅਵੇਅਰ ਹੋਣ ਡਏ। ਜਿੱਦਾਂ ਹੁਣ ਅਸੀਂ ਖੜੇ ਆ ਨਾਕੇ ਤੇ, ਅਸੀਂ ਕਾਫੀਆਂ ਨੂੰ ਅਵੇਅਰ ਕਰਦੇ ਪਏ ਆ ਵੀ ਆਹ ਗਲਤੀ ਨਾ ਕਰਿਓ ਦੁਬਾਰਾ, ਨਹੀਂ ਤਾਂ ਤੁਹਾਡਾ ਚਲਾਨ ਹੋ ਜਾਏਗਾ, ਘਰ ਪਹੁੰਚ ਜਾਏਗਾ ਤੁਹਾਡਾ ਚਲਾਨ ਪਹਿਲਾਂ। ਆਨਲਾਈਨ ਤੁਹਾਡਾ ਘਰ ਚਲਾਨ ਹੋ ਜਾਇਆ ਕਰੂਗਾ। ਅਸੀਂ ਅਵੇਅਰ ਕਰਦੇ ਪਏ ਆ ਜੀ।
ਸੋ ਤੁਸੀਂ ਦੇਖਦੇ ਹੋ, ਅਕਸਰ ਇੱਕ ਲੋਕਾਂ ਦਾ ਕੰਪਲੇਨ ਹੁੰਦਾ ਕਿ ਪੰਜਾਬ ਪੁਲਿਸ ਸਾਡੇ ਨਾਲ ਨਹੀਂ ਖੜੀ ਹੁੰਦੀ ਹੈ, ਪੰਜਾਬ ਪੁਲਿਸ ਸਾਡਾ ਸਪੋਰਟ ਨਹੀਂ ਕਰਦੀ ਹੈ, ਪਰ ਤੁਸੀਂ ਦੇਖ ਸਕਦੇ ਦੋਵੇਂ ਦੇ ਦੋਵੇਂ ਜਿਹੜੇ ਮੁਲਾਜ਼ਮ ਨੇ, ਜਿਹੜੇ ਹੁਣ ਮੌਜੂਦਾ ਡਿਊਟੀ ਕਰ ਰਹੇ ਨੇ ਚੌਕ ਤੇ, ਇਹ ਸਮਝਾਉਣ ਦਾ ਕੰਮ ਜ਼ਿਆਦਾ ਕਰ ਰਹੇ ਹਨ ਤੇ ਜਿਹੜੀ ਇੱਥੇ ਟ੍ਰੈਫਿਕ ਆ ਉਹਨੂੰ ਵੀ ਪ੍ਰੋਪਰ ਕੰਟਰੋਲ ਕਰ ਰਹੇ ਹਨ।
ਹਾਂਜੀ, ਦੋਨੇ ਚੀਜ਼ਾਂ ਕੰਪਲੀਟ ਕਰਨ ਡਏ ਜੀ ਅਸੀਂ। ਹਾਂਜੀ।
ਜੀ ਜੀ, ਕੰਟੀਨਿਊ ਕਰੋ।
ਅਸੀਂ ਦੋਨੇ ਚੀਜ਼ਾਂ ਬੋਰ ਦੱਸਣ ਡਏ ਆ ਵੀ ਜੈਬਰਾ ਲਾਈਟ ਕ੍ਰਾਸ ਨਹੀਂ, ਜੈਬਰਾ ਜਿਹੜੀ ਅੱਗੇ ਕ੍ਰਾਸ ਨਹੀਂ ਕਰਨੀ, ਨਾ ਰੈੱਡ ਲਾਈਟ ਕ੍ਰਾਸ ਕਰਨੀ ਹੈ, ਨਹੀਂ ਤਾਂ ਤੁਹਾਡਾ ਚਲਾਨ ਹੋ ਜਾਇਆ ਕਰੇਗਾ।
ਸਰ, ਜਿਵੇਂ ਕਿ ਅਸੀਂ ਆਏ ਸੀਗੇ, ਤੁਸੀਂ ਇੱਕ ਐਂਬੂਲੈਂਸ ਨੂੰ ਵੀ ਰਸਤਾ ਦਿਵਾ ਰਹੇ ਸੀਗੇ।
ਹਾਂਜੀ, ਐਂਬੂਲੈਂਸ ਨੂੰ ਰਸਤਾ ਦਿਵਾਉਣਾ ਪੈਂਦਾ ਜੀ, ਬਸ ਸੀਰੀਅਸ ਹੁੰਦਾ ਪੇਸ਼ੈਂਟ ਕੋਈ, ਉਹਨੂੰ ਕ੍ਰਾਸ ਕਰਾਉਣਾ ਪੈਂਦਾ ਜੀ ਰੈੱਡ।
ਇਸ ਸੂਰਤ ਦੇ ਵਿੱਚ ਸਰ ਅਸੀਂ ਸਮਝਣਾ ਚਾਹਾਂਗੇ ਕਿ ਜਿਹੜਾ ਈ ਚਲਾਨ ਆ, ਉਹ ਤਾਂ ਆਟੋਮੈਟਿਕਲੀ ਜਨਰੇਟ ਹੋ ਰਿਹਾ। ਹੁਣ ਜੇ ਤੁਸੀਂ ਰਸਤਾ ਦਿਵਾ ਰਹੇ, ਕੋਈ ਮੋਟਰਸਾਈਕਲ ਸਵਾਰ ਆ ਜਾਂ ਕੋਈ ਗੱਡੀ ਸਵਾਰ ਬੰਦਾ ਆ, ਉਹਦੇ ਨਾਲ ਤੁਸੀਂ ਕਿਸ ਤਰ੍ਹਾਂ ਡੀਲ ਕਰੋਗੇ? ਕੋਈ ਕੰਸੈਸ਼ਨ ਉਹਨੂੰ ਮਿਲੇਗਾ?
ਸਾਨੂੰ ਤਾਂ ਜੋ ਹੁਕਮ ਹੈ, ਸੀਨੀਅਰ ਅਫਸਰ ਸਾਡੇ ਤੁਹਾਨੂੰ ਦੱਸ ਸਕਦੇ ਨੇ, ਉਹਨਾਂ ਨੇ ਸਾਰੀ ਗੱਲਬਾਤ ਉਹ ਤੁਹਾਡੇ ਨਾਲ ਕਰਨਗੇ ਜੀ।
ਧੰਨਵਾਦ ਸਰ, ਤੁਸੀਂ ਬਹੁਤ ਵਧੀਆ ਡਿਊਟੀ ਕਰ ਰਹੇ ਹੋ ਤੇ ਬਾਕੀ ਜੀ, thank you sir.
Thank you.
ਸੋ ਤੁਸੀਂ ਦੇਖਿਆ, ਇਹ ਬੀਐਮਸੀ ਚੌਂਕ ਦੇ ਹਾਲਾਤ ਨੇ ਹਜੇ। ਆ ਦੇਖੋ, ਮੋਟਰਸਾਈਕਲ ਸਵਾਰ ਸਾਡੇ ਭਾਈ ਸਾਹਿਬ, ਇਹਨਾਂ ਨੇ ਹੈਲਮਟ ਵੀ ਪਾਇਆ ਹੋਇਆ, ਉਹਦੇ ਬਾਵਜੂਦ ਵੀ ਇਹ ਜਿਹੜੇ ਜੈਬਰਾ ਲਾਈਨ ਨੂੰ ਕ੍ਰਾਸ ਕਰਕੇ ਤੇ ਗਾਂਹ ਹੈਗੇ। ਭਾਜੀ, ਤੁਹਾਨੂੰ ਪਤਾ ਸੀਗਾ ਈ ਚਲਾਨ ਦਾ?
ਨਹੀਂ ਨਹੀਂ ਸਰ, ਅਜੇ ਪਤਾ ਹੀ ਨਹੀਂ।
29 ਤਰੀਕ ਤੋਂ ਈ ਚਲਾਨ ਸਟਾਰਟ ਹੋ ਗਏ ਹਨ। ਜੇ ਤੁਸੀਂ ਜੈਬਰਾ ਕ੍ਰਾਸਿੰਗ ਦੇ ਅੱਗੇ ਗੱਡੀ ਲਾਉਂਦੇ ਹੋ ਤਾਂ ਤੁਹਾਡਾ ਚਲਾਨ ਹੋ ਜਾਏਗਾ।
ਨਹੀਂ, ਪਤਾ ਨਹੀਂ, ਅੱਗੇ ਤੋਂ ਕੇਅਰ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਜਿਹੜੇ ਲੋਕ ਹਨ ਉਹ ਅਵੇਅਰ ਹੋ ਰਹੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ, ਟਰੈਫਿਕ ਦੇ ਰੂਲ ਨਿਯਮਾਂ ਨੂੰ ਲੈ ਕੇ। ਇਹ ਦੇਖੋ ਬਹੁਤ ਜ਼ਰੂਰੀ ਚੀਜ਼ ਆ, ਜਦੋਂ ਤੁਸੀਂ ਘਰੋਂ ਬਾਹਰ ਨਿਕਲਦੇ ਹੋ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸ ਤਰ੍ਹਾਂ ਨਾਲ ਚੱਲਾਂਗੇ ਸੜਕ ਤੇ, ਤਾਂ ਕਿ ਸਾਡੇ ਨਾਲ ਕੋਈ ਦੁਰਘਟਨਾ ਨਾ ਹੋਵੇ, ਕੋਈ ਅਣਹੋਣੀ ਨਾ ਹੋਵੇ। ਦੇਖੋ, ਇਹ ਜਿੰਨੇ ਵੀ ਸਿਗਨਲ ਹੈ ਜਾਂ ਜਿੰਨੀਆਂ ਵੀ ਟਰੈਫਿਕ ਲਾਈਟਾਂ ਹਨ, ਇਹ ਇਸ ਕਰਕੇ ਹੀ ਬਣਾਈਆਂ ਹੁੰਦੀਆਂ ਤਾਂ ਕਿ ਸਾਡਾ ਜਿਹੜਾ ਦੁਰਘਟਨਾ ਹੋਣ ਦਾ ਸੰਭਾਵਨਾ ਆ ਉਹ ਘਟ ਸਕੇ। ਮਤਲਬ ਜੇ ਤੁਸੀਂ ਇੱਥੇ ਰੁਕੋਗੇ, ਅਗਲੇ ਨੂੰ ਜਾਣ ਦਵੋਗੇ ਜਿਹਦਾ ਸਿਗਨਲ ਹੈ, ਤੇ ਕਿਤੇ ਨਾ ਕਿਤੇ ਜਿਹੜੇ ਦੁਰਘਟਨਾਵਾਂ ਨੇ ਉਹ ਬਚ ਸਕਦੀਆਂ ਨੇ। ਹੁਣ ਜਿਵੇਂ ਕਿ ਤੁਸੀਂ ਦੇਖਿਆ, ਦੋ ਸਾਈਡ ਅਸੀਂ ਕਵਰ ਕੀਤਾ। ਹੁਣ ਜੇ ਤੁਸੀਂ ਗੱਲ ਕਰੋ ਇਸ ਪਾਸੇ ਦਾ, ਜਿਹੜਾ ਕਿ ਬੱਸ ਸਟੈਂਡ ਵਾਲੀ ਸਾਈਡ ਤੋਂ ਆਉਂਦੇ, ਤੇ ਸਾਰੇ ਦੇ ਸਾਰੇ ਲੋਕ ਜਿਹੜੇ ਹਨ ਉਹ ਟਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਆ, ਕਿਉਂਕਿ ਸਾਰਿਆਂ ਦੀਆਂ ਗੱਡੀਆਂ ਮੈਂ ਕਹੂੰਗਾ ਦਿਖਾਉਣ ਨੂੰ ਕਿ ਜੈਬਰਾ ਕ੍ਰਾਸਿੰਗ ਤੋਂ ਅੱਗੇ ਲਾਈਆਂ ਹੋਈਆਂ ਇਹਨਾਂ ਨੇ। ਜਦ ਵੀ ਈ ਚਲਾਨ ਦੁਬਾਰਾ ਤੋਂ ਸ਼ੁਰੂ ਹੋਣਗੇ ਤੇ ਇਹਨਾਂ ਦੇ ਜਿਹੜੇ ਚਲਾਨ ਹੈ ਉਹ ਇਹਨਾਂ ਦੇ ਘਰ ਆਨਲਾਈਨ ਦੇ ਜ਼ਰੀਏ ਆ ਸਕਦੇ ਹਨ। ਇੱਕ ਭਾਈ ਸਾਹਿਬ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਮਸਕਾਰ ਭਾਜੀ।
ਹਾਂਜੀ, ਹਾਂਜੀ ਸਰ।
ਭਾਜੀ, ਨਾਮ ਕੀ ਆਪਣਾ?
ਅਜੇ।
ਭਾਜੀ, ਜਿਵੇਂ ਕਿ ਤੁਹਾਨੂੰ ਪਤਾ 29 ਤਰੀਕ ਤੋਂ ਈ ਚਲਾਨ ਸਟਾਰਟ ਹੋ ਗਏ ਹਨ, ਜਿਹਦੇ ਵਿੱਚ ਕੁਝ ਰੂਲ ਰੈਗੂਲੇਸ਼ਨ ਅਸੀਂ ਫੋਲੋ ਕਰਨੇ ਆ।
ਹੁਕਮ ਕਰੋ।
ਤੇ ਤੁਸੀਂ ਹਜੇ ਵੀ ਜਿਹੜੀ ਗੱਡੀ ਹੈ ਆਪਣੀ ਉਹ ਜੈਬਰਾ ਕ੍ਰਾਸਿੰਗ ਤੋਂ ਅੱਗੇ ਲਾਈ ਹੋਈ ਹੈ, ਇਸ ਚੀਜ਼ ਦੀ ਤੁਹਾਨੂੰ ਨੌਲੇਜ ਸੀਗੀ?
ਨਹੀਂ, ਸਾਡੇ ਮਾਈਂਡ 'ਚ ਨਹੀਂ ਸੀ।
ਸਰ, ਜਦੋਂ ਅਸੀਂ ਲਾਇਸੈਂਸ ਬਣਵਾਉਂਦੇ ਤਾਂ ਇਹ ਬੇਸਿਕ ਚੀਜ਼ਾਂ ਸਾਨੂੰ ਸਿਖਾਈਆਂ ਜਾਂਦੀਆਂ ਨੇ ਤੇ ਈ ਚਲਾਨ ਹੁਣ ਸਟਾਰਟ ਹੋਇਆ ਤੇ ਪਲੀਜ਼ ਫੋਲੋ ਕਰਿਓ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਇੱਥੇ ਦੇ ਹਜੇ ਮਾਹੌਲ ਬਣੇ ਹੋਏ ਆ, ਪਹਿਲਾਂ ਅਵੇਅਰਨੈਸ ਬਹੁਤ ਜ਼ਰੂਰੀ ਹੈ। ਅਵੇਅਰਨੈਸ ਤੋਂ ਬਾਅਦ ਹੀ ਜੇ ਅਸੀਂ ਕਹੀਏ ਕਿਸੇ ਵੀ ਤਰ੍ਹਾਂ ਦਾ ਜੇ ਚਲਾਨ ਕੀਤਾ ਜਾਏ ਤਾਂ ਉਹ ਵਧੀਆ ਹੋ ਸਕਦਾ, ਕਿਉਂਕਿ ਜਿੰਨੀ ਦੇਰ ਲੋਕਾਂ ਨੂੰ ਜਾਗਰੂਕਤਾ ਨਹੀਂ ਹੋਏਗੀ, ਲੋਕ ਅਵੇਅਰ ਨਹੀਂ ਹੋਣਗੇ ਕਿ ਸਾਡਾ ਜਿਹੜਾ ਚਲਾਨ ਹੈ ਉਹ ਕਿਉਂ ਹੋ ਰਿਹਾ, ਉਨੀ ਦੇਰ ਇਹਨਾਂ ਚੀਜ਼ਾਂ ਨੂੰ ਅਸੀਂ ਪਬਲਿਕਲੀ ਲਾਗੂ ਕਰਦੇ ਹਾਂ ਤੇ ਉਹਦਾ ਕੋਈ ਖਾਸ ਜਿਹੜਾ ਫਾਇਦਾ ਹੈ ਉਹ ਦੇਖਣ ਨੂੰ ਨਹੀਂ ਮਿਲੇਗਾ। ਹੁਣ ਤੁਸੀਂ ਦੇਖ ਸਕਦੇ ਕਈ ਸਾਡੇ ਹੋਣਹਾਰ ਪੀੜ੍ਹੀ ਇਦਾਂ ਦੀ ਵੀ ਹੈ ਜਿਹੜੀ ਵਿਦਆਊਟ ਹੈਲਮਟ ਹਜੇ ਚੱਲ ਰਹੇ ਹਨ ਤੇ ਹੁਣ ਸਾਨੂੰ ਦੇਖ ਕੇ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ। ਤੁਹਾਡੇ ਸਾਹਮਣੇ ਨੇ ਲਾਈਵ ਤਸਵੀਰਾਂ ਕਿਸ ਕਿਸ ਤਰ੍ਹਾਂ ਦੇ ਨੇ। ਤੇ ਭਾਈ ਸਾਹਿਬ ਵੀ, ਸਰ, ਆਪਣਾ ਨਾਮ ਕੀ ਹੈ?
ਅਭਿਨਵ।
ਤੁਸੀਂ ਸਟੂਡੈਂਟ ਹੋ?
ਹਾਂਜੀ।
ਲਾਇਸੈਂਸ ਬਣਿਆ ਸਰ?
ਹਾਂਜੀ, ਹਾਂਜੀ ਸਰ।
ਤੇ ਜਦ ਲਾਇਸੈਂਸ ਬਣਵਾਇਆ ਤੇ ਤੁਹਾਨੂੰ ਕੁਝ ਬੇਸਿਕ ਰੂਲ ਦੱਸੇ ਸੀਗੇ ਟ੍ਰੈਫਿਕ ਦੇ?
ਜੀ, ਜੀ, ਬਿਲਕੁਲ ਸਰ।
ਉਹਦੇ ਵਿੱਚ ਜੈਬਰਾ ਕ੍ਰਾਸਿੰਗ ਬਾਰੇ ਕੋਈ ਗੱਲ ਦੱਸੀ ਹੋਏਗੀ?
ਵੀ ਜ਼ੈਬਰਾ ਕ੍ਰਾਸਿੰਗ ਤੋਂ ਪਿੱਛੇ ਰੱਖਣੀ ਚਾਹੀਦੀ ਹੈ।
ਜੀ, ਹੁਣ ਤਾਂ ਤੁਹਾਡੀ ਐਕਟਿਵਾ ਜਿਹੜੀ ਹੈ ਉਹ ਅੱਗੇ ਲੱਗੀ ਹੋਈ ਹੈ।
ਯਾ, ਯਾ, I know that.
ਜੀ, ਇਹ ਕੁਝ ਗੱਲਾਂ ਨੇ ਜੋ ਕਿ ਇੱਕ ਦੇਖੋ ਗੱਡੀ ਦੇ ਉੱਪਰ ਐਡਵੋਕੇਟ ਦਾ ਲੋਗੋ ਵੀ ਲੱਗਿਆ ਹੋਇਆ ਹੈ। ਐਡਵੋਕੇਟ ਸਾਹਿਬ ਨੇ ਜਿਹੜੇ ਕਿ ਦੂਸਰਿਆਂ ਨੂੰ ਕਾਨੂੰਨ ਦੱਸਦੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ। ਸਰ, ਨਮਸਕਾਰ ਜੀ।
ਭਾਜੀ, ਐਕਚੁਅਲੀ ਮੈਂ ਅਵੇਅਰ ਹਾਂ ਇਸ ਚੀਜ਼ ਤੋਂ ਜੋ ਸਾਡੇ ਐਡਮਿਨਿਸਟ੍ਰੇਸ਼ਨ ਨੇ, ਟਰੈਫਿਕ ਡਿਪਾਰਟਮੈਂਟ ਨੇ ਕੀਤਾ ਹੈਗਾ, ਲੇਕਿਨ ਹੌਲੀ ਹੌਲੀ ਜਿਹੜੀ ਆਦਤ ਦਾ ਉਹ 'ਚ ਸੁਧਾਰ ਹੋਏਗਾ। ਮੈਂ ਮਹਿਸੂਸ ਕਰਦਾ ਕਿ ਗਲਤੀ ਹੈ।
Thank you sir, thank you. ਸੋ ਇਹ ਦੇਖੋ, ਇਹ ਕੁਝ ਹਜੇ ਜਲੰਧਰ ਦੇ ਹਾਲਾਤ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਦੇ ਨਾਲ ਦਿਖਾਇਆ। ਕਿਤੇ ਨਾ ਕਿਤੇ ਦੇਖੋ, ਲੋਕਾਂ ਦੀ ਇੱਕ ਆਦਤ ਜਿਹੜੀ ਬਣੀ ਹੋਈ ਹੈ ਕਾਫੀ ਚਿਰ ਦੀ ਕਿ ਅਸੀਂ ਟ੍ਰੈਫਿਕ ਰੂਲ ਨੂੰ, ਟ੍ਰੈਫਿਕ ਦੇ ਨਿਯਮਾਂ ਨੂੰ ਫੋਲੋ ਨਹੀਂ ਕਰਾਂਗੇ, ਉਹ ਕਿਤੇ ਨਾ ਕਿਤੇ ਹਜੇ ਵੀ ਜਲੰਧਰ ਦੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ। ਪਰ ਕਿਤੇ ਨਾ ਕਿਤੇ ਦੁਰਘਟਨਾਵਾਂ ਨੂੰ ਰੋਕਣ ਵਾਸਤੇ, ਅਣਗਹਿਲੀਆਂ ਨੂੰ ਰੋਕਣ ਵਾਸਤੇ ਇਹਨਾਂ ਉੱਪਰ ਕੰਮ ਕਰਨ ਦੀ ਲੋੜ ਹੈ। ਜਿਸ ਹਿਸਾਬ ਨਾਲ ਤੁਸੀਂ ਦੇਖਿਆ ਟ੍ਰੈਫਿਕ ਮੁਲਾਜ਼ਮ ਇੱਥੇ ਦੱਸ ਰਹੇ ਹਨ, ਸਮਝਾ ਰਹੇ ਹਨ, ਉਦਾਂ ਹੀ ਤੁਹਾਨੂੰ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਜ਼ਰੂਰਤ ਹੈ। ਜਿਵੇਂ ਇੱਕ ਟ੍ਰਾਇਲ ਹੋਇਆ ਸੀਗਾ 29 ਸਤੰਬਰ ਨੂੰ ਇੱਥੇ ਆਨਲਾਈਨ ਚਲਾਨ ਦਾ, ਹਜੇ ਕਾਫੀ ਜਗ੍ਹਾ ਤੇ ਚਲਾਨ ਦਾ ਸਿਸਟਮ ਜਿਹੜਾ ਹੈ ਉਹ ਕੈਮਰੇ ਲੱਗੇ ਵੀ ਨਹੀਂ ਹਨ, ਪਰ ਜਦੋਂ ਕੈਮਰੇ ਲੱਗਣਗੇ ਤਾਂ ਉਮੀਦ ਹੈ ਜਿਸ ਤਰ੍ਹਾਂ ਨਾਲ ਲੋਕੀ ਹਜੇ ਆਪਣੀਆਂ ਗੱਡੀਆਂ ਲਾ ਰਹੇ ਹਨ, ਉਹਨਾਂ ਦੇ ਮੈਕਸਿਮਮ ਚਲਾਨ ਹੋਣਗੇ। ਤੇ ਜੇ ਤੁਸੀਂ ਸਾਡਾ ਚੈਨਲ ਦੇਖ ਰਹੇ ਹੋ, ਤੁਹਾਨੂੰ ਅਸੀਂ ਇੰਨੀ ਹੀ ਚੀਜ਼ਾਂ ਤੋਂ ਅਵੇਅਰ ਕਰਨਾ ਚਾਹਾਂਗੇ ਕਿ ਜਦ ਵੀ ਅਸੀਂ ਡਰਾਈਵਿੰਗ ਲਾਇਸੈਂਸ ਬਣਵਾਉਂਦੇ ਹਨ ਤੇ ਕੁਝ ਬੇਸਿਕ ਚੀਜ਼ਾਂ ਹੁੰਦੀਆਂ ਨੇ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਇਸ ਯੈਲੋ ਲਾਈਨ ਦਾ ਮਤਲਬ ਹੈ ਕਿ ਤੁਸੀਂ ਇੱਥੇ ਗੱਡੀ ਨਹੀਂ ਰੋਕਣੀ ਆ, ਠੀਕ ਹੈ। ਜੇ ਤੁਸੀਂ ਜੈਬਰਾ ਕ੍ਰੋਸਿੰਗ, ਜਿਹੜੀ ਵਾਈਟ ਕਲਰ ਦੀਆਂ ਪੱਟੀਆਂ ਨੇ, ਇਹਦਾ ਮਤਲਬ ਆ ਕਿ ਉਹ ਪੈਦਲ ਜਾਣ ਵਾਸਤੇ ਬੰਦਿਆਂ ਦਾ ਰਸਤਾ ਆ ਤੇ ਤੁਸੀਂ ਜਿਹੜੀ ਆਪਣੀ ਗੱਡੀ ਹੈ, ਆਪਣਾ ਜਿਹੜਾ ਵਾਹਨ ਹੈ, ਉਹ ਥੋੜਾ ਪਿੱਛੇ ਕਰਕੇ ਰੋਕੋਗੇ, ਠੀਕ ਹੈ। ਬਾਕੀ ਸਿਗਨਲ ਤੁਸੀਂ ਦੇਖ ਕੇ ਲੰਘਣਾ ਆ। ਜੇ ਦੋਪਹੀਆ ਵਾਹਨ ਤੇ ਹੋ ਤੇ ਤੁਸੀਂ ਹੈਲਮਟ ਵੇਅਰ ਕਰਨਾ ਆ। ਜੇ ਤੁਸੀਂ ਗੱਡੀ ਦੇ ਵਿੱਚ ਹੋ ਤੇ ਤੁਸੀਂ ਆਪਣਾ ਸੀਟ ਬੈਲਟ ਲਗਾ ਕੇ ਜ਼ਰੂਰ ਰੱਖਣਾ। ਹਾਂ, ਇੱਕ ਚੀਜ਼ ਅਸੀਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਹੈਲਮਟ ਜਿਹੜਾ ਹੈ ਉਹ ਡਰਾਈਵਰ ਵਾਸਤੇ ਤੇ ਜਿਹੜਾ ਪਿੱਛੇ ਬੈਠਾ ਬੰਦਾ ਹੈ ਤੁਹਾਡੇ ਨਾਲ, ਉਹਦੇ ਵਾਸਤੇ ਵੀ ਜ਼ਰੂਰੀ ਆ। ਮਤਲਬ ਜੇ ਤੁਸੀਂ ਦੋਪਹੀਆ ਵਾਹਨ ਤੇ ਹੋ ਤੇ ਦੋਨੇ ਹੀ ਬੰਦਿਆਂ ਨੂੰ ਹੈਲਮਟ ਲਗਾਉਣਾ ਜਿਹੜਾ ਹੈ ਉਹ ਜ਼ਰੂਰੀ ਮੰਨਿਆ ਹੈ। ਸੋ ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਗਲਤੀ ਨਾ ਕਰਿਓ ਜਿਹਦੇ ਨਾਲ ਜਿਹੜਾ ਤੁਹਾਡੇ ਘਰ ਆਨਲਾਈਨ ਚਲਾਨ ਪਹੁੰਚੇ। ਅਸੀਂ ਤੁਹਾਨੂੰ ਜਾਗਰੂਕ ਕਰਾਂਗੇ, ਜਿਹੜੇ ਜਿਹੜੇ ਅਪਡੇਟ ਇਹਦੇ ਵਿੱਚ ਆਉਂਦੇ ਰਹਿਣਗੇ। ਅਸੀਂ ਟ੍ਰੈਫਿਕ ਦੇ ਸੀਨੀਅਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਕੇ ਇਹ ਪੁੱਛਣਾ ਚਾਹਾਂਗੇ ਕਿ ਹਜੇ ਦੇਖੋ, ਜਿੰਨਾ ਵੀ ਤੁਸੀਂ ਰਸਤਾ ਦੇਖਿਆ ਆ ਉਹ ਇੱਕ ਆਮ ਪਬਲਿਕ ਵਾਸਤੇ ਆ। ਜੇ ਇਹਦੇ ਵਿੱਚ ਅਸੀਂ ਗੱਲ ਕਰੀਏ ਕਿ ਕੋਈ ਐਮਰਜੈਂਸੀ ਵਾਲੇ ਵਾਹਨ ਆ ਜਾਂਦੇ ਹਨ, ਜਿਵੇਂ ਕਿ ਕੋਈ ਐਂਬੂਲੈਂਸ ਦੀ ਗੱਡੀ ਆ ਜਾਂਦੀ ਹੈ ਜਾਂ ਕੋਈ ਪੀਸੀਆਰ ਦੀ ਗੱਡੀ ਆ ਜਾਂਦੀ ਹੈ ਜੋ ਪੈਟਰੋਲਿੰਗ ਵਾਸਤੇ ਜਾ ਰਹੇ, ਤੇ ਉਹਨਾਂ ਵਾਸਤੇ ਜਿਹੜਾ ਰਸਤਾ ਆ ਉਹ ਕਿਸ ਤਰ੍ਹਾਂ ਪ੍ਰੋਵਾਈਡ ਕੀਤਾ ਜਾਏਗਾ। ਜਿਵੇਂ ਕਿ ਹਜੇ ਦੇਖੋ ਈ ਚਲਾਨ ਸਟਾਰਟ ਨਹੀਂ ਹੈ ਤੇ ਤੁਸੀਂ ਜਿਹੜੀਆਂ ਆਪਣੀਆਂ ਗੱਡੀਆਂ ਆ, ਤੁਸੀਂ ਜੈਬਰਾ ਕ੍ਰਾਸਿੰਗ ਦੇ ਅੱਗੇ ਵੀ ਲਾ ਰਹੇ ਹੋ, ਪਰ ਤੁਹਾਨੂੰ ਪਤਾ ਨਹੀਂ ਹੈ ਕਿ ਕਦੋਂ ਇਹ ਸਟਾਰਟ ਹੋਏਗਾ ਤੇ ਤੁਹਾਡੇ ਘਰ ਜਿਹੜਾ ਚਲਾਨ ਹੈ ਉਹ ਆ ਜਾਏਗਾ। ਹਜੇ ਵੀ ਦੇਖੋ ਅਸੀਂ ਹਰ ਇੱਕ ਪਾਸੇ ਘੁਮਾ ਕੇ ਦਿਖਾਇਆ, ਲੋਕਾਂ ਨੂੰ ਅਵੇਅਰ ਕੀਤਾ, ਬਟ ਉਹਦੇ ਬਾਵਜੂਦ ਵੀ ਦੇਖੋ ਲੋਕੀ ਜੈਬਰਾ ਕ੍ਰਾਸਿੰਗ ਤੋਂ ਕਿੰਨਾ ਗਾਂਹ ਗਾਂਹ ਕਰਕੇ ਆਪਣੀਆਂ ਜਿਹੜੀਆਂ ਗੱਡੀਆਂ ਹਨ ਉਹ ਲਗਾ ਰਹੇ ਹਨ। ਠੀਕ ਹੈ, ਤੇ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਹਜੇ ਜੋ ਵੀ ਮੈਂ ਇੱਥੇ ਚੌਂਕ ਤੇ ਦੇਖਿਆ, ਇਹ ਬੀਐਮਸੀ ਚੌਂਕ ਸਾਡੇ ਜਲੰਧਰ ਦਾ ਇੱਕ ਮੇਨ ਚੌਂਕ ਹੈ ਤੇ ਜੇ ਇੱਥੇ ਸਾਨੂੰ ਇੰਨਾ ਮਤਲਬ ਹਜੇ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਦੇਖਣ ਨੂੰ ਮਿਲ ਰਹੀ ਤੇ ਬਾਕੀ ਚੌਂਕਾਂ ਦੇ ਜਿਹੜੇ ਹਾਲਾਤ ਹੈ ਉਹ ਤੁਹਾਨੂੰ ਦੱਸ ਸਕਦੇ ਕਿ ਕਿਸ ਤਰ੍ਹਾਂ ਦੇ ਹੋਣਗੇ। ਕੁਐਸਚਨ ਮਾਰਕ ਹੈ ਇੱਕ ਡਰਾਈਵਰੀ ਲਾਇਸੈਂਸ ਇਸ਼ੂ ਕਰਨ ਵਾਲੇ ਮਹਿਕਮੇ ਦੇ ਕਿ ਕਿਸ ਤਰ੍ਹਾਂ ਲੋਕਾਂ ਦੇ ਡਰਾਈਵਰੀ ਲਾਇਸੈਂਸ ਜਿਹੜੇ ਇਸ਼ੂ ਹੋ ਰਹੇ, ਜਿਨ੍ਹਾਂ ਨੂੰ ਬੇਸਿਕ ਕਾਨੂੰਨ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਅਸੀਂ ਇੱਕ ਲਾਇਸੈਂਸ ਹੋਲਡਰ ਹੁੰਦੇ ਆ ਡਰਾਈਵਰੀ ਲਾਇਸੈਂਸ। ਆਹ ਦੇਖ ਸਕਦੇ ਤੁਸੀਂ ਕਿ ਮੋਟਰਸਾਈਕਲ ਤੇ ਜਾ ਰਹੇ ਨੇ ਭਾਈ ਸਾਹਿਬ, ਕੰਨਾਂ ਨੂੰ ਫੋਨ ਲਾਇਆ ਹੋਇਆ। ਤੇ ਇਹ ਤਾਂ ਇਸ ਤਰ੍ਹਾਂ ਦੇ ਚੀਜ਼ਾਂ ਚੱਲ ਰਹੀਆਂ ਨੇ ਕਿ ਅਸੀਂ ਇੱਥੇ ਖੜੇ ਹੋ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਕਿ ਤੁਸੀਂ ਹੈਲਮਟ ਪਾਉਣਾ ਆ, ਪਰ ਉਹਦੇ ਬਾਵਜੂਦ ਜਿਹੜੇ ਇਹ ਮੋਬਾਈਲ ਫੋਨ ਕੰਨਾਂ ਨੂੰ ਲਗਾ ਕੇ ਚਲਾ ਰਹੇ ਹਨ ਜਾਂ ਵਿਦਆਊਟ ਹੈਲਮਟ ਚਲਾ ਰਹੇ ਹਨ, ਇਦਾਂ ਦੇ ਹਰ ਇੱਕ ਬੰਦੇ ਦਾ ਜਿਹੜਾ ਚਲਾਨ ਹੈ ਉਹ ਦੇਖਣ ਨੂੰ ਮਿਲ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਜਿਹੜਾ ਮੇਰਾ ਮੇਨ ਪ੍ਰਸ਼ਨ ਆ ਉਹ ਇਹ ਆ ਕਿ ਜਿਹੜੇ ਟ੍ਰੈਫਿਕ ਦੇ ਸੀਨੀਅਰ ਅਧਿਕਾਰੀ ਹਨ, ਉਹਨਾਂ ਨੇ ਕਿਸ ਤਰ੍ਹਾਂ ਐਮਰਜੈਂਸੀ ਵਾਹਨਾਂ ਵਾਸਤੇ ਪਲਾਨ ਕੀਤਾ ਹੋਇਆ ਹੈ, ਕਿਉਂਕਿ ਜੇਕਰ ਤੁਸੀਂ ਗੱਡੀ ਦੇ ਵਿੱਚ ਹੋ, ਪਿੱਛੇ ਤੁਹਾਡੇ ਐਂਬੂਲੈਂਸ ਆ ਜਾਂਦੀ ਹੈ ਤੇ ਤੁਸੀਂ ਕਿਸ ਤਰ੍ਹਾਂ ਉਹਨੂੰ ਰਸਤਾ ਦਵੋਗੇ? ਕਿਉਂਕਿ ਜੇ ਤੁਹਾਡੀ ਗੱਡੀ ਦਾ ਇੱਕ ਚੱਕਾ ਵੀ ਜੈਬਰਾ ਕ੍ਰਾਸਿੰਗ ਦੇ ਉੱਪਰ ਆਂਦਾ ਹੈ ਤੇ ਤੁਹਾਨੂੰ ਈ ਚਲਾਨ ਦੇ ਜ਼ਰੀਏ ਚਲਾਨ ਆ ਜਾਏਗਾ। ਤੇ ਜੇ ਤਾਂ ਇਹ ਕੰਪਿਊਟਰਾਈਜ਼ ਚਲਾਨ ਹੋ ਰਹੇ ਹਨ ਤੇ ਇਹ ਚਲਾਨ ਬਿਨਾਂ ਕਿਸੇ ਗੱਲ ਦੀ ਪੁੱਛਤਾਛ ਕੀਤੇ ਬਿਨਾਂ, ਕਿ ਤੁਹਾਡੇ ਤੋਂ ਇਹ ਚੀਜ਼ ਵੀ ਨਹੀਂ ਪੁੱਛੀ ਜਾਏਗੀ ਕਿ ਤੁਸੀਂ ਐਂਬੂਲੈਂਸ ਨੂੰ ਰਸਤਾ ਦਿੱਤਾ ਜਾਂ ਫਿਰ ਤੁਸੀਂ ਕਿਸੇ ਪੁਲਿਸ ਮਹਿਕਮੇ ਦੀ ਗੱਡੀ ਨੂੰ ਰਸਤਾ ਦਿੱਤਾ। ਈ ਚਲਾਨ ਤੁਹਾਡੇ ਕੋਲ ਆ ਜਾਏਗਾ ਤੇ ਇਹ ਸਾਰੀ ਜਿਹੜੀ ਪ੍ਰੋਬਲਮ ਆ, ਇਸ ਨੂੰ ਕਿਸ ਤਰ੍ਹਾਂ ਸੋਲਵ ਕੀਤਾ ਜਾਏਗਾ, ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ। ਅਸੀਂ ਟ੍ਰੈਫਿਕ ਦੇ ਸੀਨੀਅਰ ਜਿਹੜੇ ਅਧਿਕਾਰੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਸਮਝਣਾ ਚਾਹਾਂਗੇ, ਕਿਉਂਕਿ ਜੇ ਅਸੀਂ ਐਂਬੂਲੈਂਸ ਨੂੰ ਰਸਤਾ ਦੇ ਰਹੇ ਤੇ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਕਿਸੇ ਵੀ ਪੇਸ਼ੈਂਟ ਨੂੰ ਜਿਹਨੂੰ ਨੀਡ ਹੈ ਫਸਟ ਏਡ ਦੀ, ਉਹਨੂੰ ਅਸੀਂ ਜਾਨ ਦਈਏ। ਉਹਦੀ ਮਦਦ ਵਾਸਤੇ ਜੇ ਅਸੀਂ ਆਪਣੀ ਗੱਡੀ ਅੱਗੇ ਲਗਾ ਰਹੇ ਆ ਤੇ ਉਹਦੇ ਵਿੱਚ ਸਾਡਾ ਫਾਲਟ ਕੋਈ ਵੀ ਨਹੀਂ ਹੈ, ਅਸੀਂ ਕਿਸੇ ਦੀ ਮਦਦ ਕਰ ਰਹੇ ਆ ਤੇ ਉਹਦੇ ਵਿੱਚ ਵੀ ਕਿਆ ਸਾਨੂੰ ਚਲਾਨ ਆ ਸਕਦਾ ਹੈ ਜਾਂ ਉਸ ਕੇਸ ਨੂੰ ਕਿਸ ਤਰ੍ਹਾਂ ਦੇਖਿਆ ਜਾਏਗਾ। ਸੋ ਹੁਣ ਤੱਕ ਦਾ ਇਹੋ ਹੀ ਆ। ਮੈਂ ਕਹੂੰਗਾ ਹਜੇ ਆਪਣੇ ਕੈਮਰਾਮੈਨ ਨੂੰ ਕਿ ਦੋਵੇਂ ਪਾਸੇ ਉਹ ਨਿਗਾਹ ਮਾਰ ਕੇ ਦਿਖਾ ਦੇਣ ਕਿ ਹਜੇ ਵੀ ਜਿਹੜੇ ਲੋਕੀ ਹਨ ਉਹ ਜਿਹੜਾ ਜੈਬਰਾ ਕ੍ਰਾਸਿੰਗ ਆ ਉਹਦੇ ਅੱਗੇ ਹੀ ਖੜੇ ਹਨ। ਮਤਲਬ ਟ੍ਰੈਫਿਕ ਪੁਲਿਸ ਦੇ ਅਵੇਅਰ ਕਰਨ ਦੇ ਬਾਵਜੂਦ ਵੀ, ਖਬਰਾਂ ਥਾਂ-ਥਾਂ ਚੱਲਣ ਦੇ ਬਾਵਜੂਦ ਵੀ, ਇੱਕ ਡਰਾਈਵਰੀ ਲਾਇਸੈਂਸ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਫੋਲੋ ਕਰਕੇ ਲਾਇਸੈਂਸ ਲੈਣ ਦੇ ਬਾਵਜੂਦ ਵੀ ਲੋਕੀ ਜਿਹੜੇ ਹਨ ਹਜੇ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਆ ਉਹਨਾਂ ਦੀਆਂ ਧੱਜੀਆਂ ਉਡਾ ਰਹੇ ਹਨ। ਸੋ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਅੱਗੇ ਹੁਣ ਸੀਨੀਅਰ ਅਧਿਕਾਰੀਆਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਐਮਰਜੈਂਸੀ ਵਾਲੀ ਕੋਈ ਗੱਡੀ ਆਂਦੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੇ ਉਹਨੂੰ ਰਸਤਾ ਕਿਸ ਤਰ੍ਹਾਂ ਦਿੱਤਾ ਜਾਏਗਾ। ਸੋ ਹੁਣ ਤੱਕ ਦੇਖਣ ਵਾਸਤੇ ਧੰਨਵਾਦ। ਮੈਂ ਵਿਨੋਦ, ਕੈਮਰਾਮੈਨ ਦੀਪਕ ਦੇ ਨਾਲ Satiya Savera.